ਉਰੇ ਆ ਕੇ ਅੜ ਜਾਂਦਾ ਇਹ, ਪਿੱਛੋਂ ਬਹੁਤ ਤੇਜ਼ ਆਉਂਦਾ। ਜੀਲੇ ਦਾ ਗੇਟ ਮੂਹਰੇ ਆ ਕੇ ਅੜ ਜਾਂਦਾ। ਲੋ ਜੀ, ਪੈਟਰੋਲ ਪੰਪ ਤੇ ਆਏ ਆਂ ਅਸੀਂ ਇੱਥੇ ਚਾਹ ਪਾਣੀ ਪੀਣ ਤੇ ਗੱਪ ਸ਼ੱਪ ਲਾਉਣ। ਕਾਰ ਵਾਸ਼ ਵਾਲਾ ਵੀ ਆ, ਗੱਡੀਆਂ ਗੁੱਡੀਆਂ ਧੋਣ ਨੂੰ ਵਧੀਆ ਬਣਾਇਆ ਪਰ। ਜੀਲੋ ਜਾਣਾ ਪੁੱਤ ਹੁਣ, ਜਦ ਤਾਂ ਤੂੰ ਬਹੁਤ ਕਹਿੰਦਾ ਹੁੰਦਾ ਮੈਨੂੰ ਜੀਲੋ ਭੇਜਿਓ, ਮੈਂ ਜੀਲੋ ਜਾਊਂਗਾ, ਮੈਂ ਉੱਥੇ ਏਦਾਂ ਖੇਡੂੰਗਾ, ਉੱਥੇ ਮੈਂ ਏਦਾਂ ਖਾਊਂਗਾ। ਤੈਨੂੰ ਚੀਜ਼ੀ ਵੀ, ਟੀਵੀ ਸਾਰਾ ਕੁਝ ਦੇਣਗੇ ਉਹ। ਦਊਂਗੇ ਦੇਖਣ ਵੀ, ਸਾਰਾ ਕੁਝ ਦੇਖਣ ਦਊਂਗੇ ਜੇ ਜਾਇਆ ਕਰੂੰਗਾ ਰੋਜ਼ ਤਾਂ ਹੀ ਹੈ। ਲੋ ਜੀ, ਅੜ ਗਿਆ ਅੱਜ।
ਟਾਈਮ ਹੁੰਦਾ।
ਇੱਕ ਦਿਨ ਗਿਆ। ਜਾਣਾ ਪੈਣਾ ਪੁੱਤ, ਜਾਣਾ ਪੈਣਾ।
ਇੱਕ ਦਿਨ ਗਿਆ।
ਤੇਰਾ ਤਾਂ ਪਾਪਾ ਵੀ ਜਾਊ।
ਇੱਕ ਦਿਨ ਗਿਆ, ਉਹ ਵੀ ਗਲਤ ਗਿਆ।
ਹਾਂ। ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਇੱਧਰ ਰਸਮਦੀਪ ਵੀ ਤਿਆਰ ਹੋ ਗਈ, ਇਹਨੂੰ ਵੀ ਸਕੂਲ ਛੱਡਣਾ ਅੱਜ।
ਆ ਦੇਖੋ।
ਇਹਦਾ ਹਜੇ ਸਕੂਲ ਹਾਫ ਡੇ ਹੀ ਆ। ਇੱਧਰ ਆ।
ਮੈਂ ਨਹੀਂ ਜਾਣਾ।
ਜਾਣਾ ਨਹੀਂ?
ਨਾ।
ਫਿਰ ਕੇ?
ਜੀ ਨਹੀਂ ਕਰਦਾ।
ਜੀ ਨਹੀਂ ਕਰਦਾ?
ਨਾ।
ਉਹ ਅੱਜ ਉੱਥੇ ਖੇਲਾਂ ਦੇਣੀਆਂ ਉਹਨਾਂ ਨੇ ਸਾਰਿਆਂ ਨੂੰ।
ਨਹੀਂ ਦੇਣੀ।
ਸਾਰਿਆਂ ਨੂੰ ਖੇਡਾਂ ਦੇਣੀਆਂ।
ਮੈਂ ਕਿਹਾ ਮੈਂ ਤੈਨੂੰ ਕੋਠੇ ਪਰ ਨੂੰ ਦੇਖੂੰਗੀ।
ਹਾਂ, ਤੈਨੂੰ ਸਾਰਾ ਕੁਝ ਦੇਣਗੇ ਉਹ ਖੇਲਣ ਵਾਸਤੇ।
ਨਹੀਂ ਜਾਣਾ ਹੈਗਾ।
ਹੋਰ ਦੀਦੀ ਨੇ ਫਿਰ ਗਰਾਂਦੇ ਹੋਏ ਨਾ, ਦੀਦੀ ਨੇ ਅੱਗੇ ਚਲੇ ਜਾਣਾ ਫਿਰ, ਤੈਂ ਫਿਰ ਪਿੱਛੇ ਰਹਿ ਜਾਣਾ। ਦੀਦੀ ਉਹਦੇ ਨਾਲ ਤਿਆਰ ਹੋ ਕੇ ਬੈਠ ਗਈ। ਛੇਤੀ ਕਰ, ਹਾਂ, ਰੈਡੀ ਹੋ ਜਾ।
ਨਹੀਂ ਜਾਣਾ।
ਜਾਣਾ, ਜਾਣਾ। ਲੋ ਜੀ, ਨਿਆਣੇ ਲੈ ਜਾਣੇ ਕਿਹੜੇ ਸੌਖੇ ਪਏ ਆ। ਸਾਈਕਲ ਹੀ ਲੈ ਕੇ ਚੱਲਿਆ ਹੁਣ ਮੈਂ, ਸਾਈਕਲ ਹੀ ਪਰ ਜਾਣਾ। ਆ ਜਾ ਪੁੱਤ, ਆ ਚੱਲੀਏ ਹੁਣ। ਉਰੇ ਆ ਕੇ ਅੜ ਜਾਂਦਾ ਇਹ, ਪਿੱਛੋਂ ਬਹੁਤ ਤੇਜ਼ ਆਉਂਦਾ। ਜੀਲੇ ਦਾ ਗੇਟ ਮੂਹਰੇ ਆ ਕੇ ਅੜ ਜਾਂਦਾ। ਆ ਚੱਲੀਏ ਹੁਣ, ਆ ਜਾ। ਲੋ ਜੀ, ਬਹੁਤ ਔਖਾ ਛੱਡ ਕੇ ਆਇਆ ਜੋਬਨ ਨੂੰ, ਬੱਸ ਕਰਾ ਜਾਂਦਾ ਜੀਲੋ ਦੇ ਵਿੱਚ, ਕੱਲ੍ਹ ਵੀ ਤੇ ਅੱਜ ਵੀ। ਘਰੋਂ ਪਿੱਛੋਂ ਬਹੁਤ ਸੋਹਣਾ ਆਉਂਦਾ, ਜਿੱਥੇ ਸਕੂਲ ਸ਼ੁਰੂ ਹੁੰਦਾ ਉੱਥੇ ਰੋਣ ਲੱਗ ਜਾਂਦਾ। ਓਹੋ, ਬੱਸ ਕਰਾ ਤੀ ਬਾਕੀ ਯਾਰ ਤਾਂ। ਤੇ ਹੁਣ ਚੱਲਦੇ ਆਪਾਂ ਪਾਰਕ ਵੱਲ ਨੂੰ, ਮਾੜੀ ਐਕਸਰਸਾਈਜ਼ ਕਰਕੇ ਆਉਣੀ ਆ। ਤੇ ਸਵੇਰ ਦੇ ਹੋ ਚੁੱਕੇ ਆ 8 ਵੱਜ ਕੇ 45 ਮਿੰਟ। ਲੋ ਜੀ, ਇਹ ਹੈਗੀ ਆਪਣੇ ਸ਼ਹਿਰ ਦੀ ਪਾਰਕ। ਜਿਹੜੇ ਬੰਦੇ ਨਵੇਂ ਜੁੜੇ ਉਹਨਾਂ ਨੂੰ ਦੱਸ ਦਈਏ, ਜਿਹੜੇ ਪੁਰਾਣੇ ਉਹਨਾਂ ਨੂੰ ਆਲਮੋਸਟ ਪਤਾ ਹੀ ਹੈ ਲਗਭਗ। ਬਹੁਤ ਜ਼ਿਆਦਾ ਦਰਖਤ ਲਾਤੇ ਪਹਿਲਾਂ ਨਾਲੋਂ ਹੁਣ। ਅਗਸਤ ਮਹੀਨੇ ਵਿੱਚ, ਜੁਲਾਈ ਅਗਸਤ ਮਹੀਨੇ 'ਚ ਬਹੁਤ ਦਰਖਤ ਲਾਉਂਦੇ ਉਰੇ ਵੀ। ਪੂਰਾ ਹਰਾ ਭਰਾ ਹੋਇਆ ਪਿਆ ਪਾਰਕ ਇਸ ਟਾਈਮ। ਲੋ ਜੀ, ਹਰੇਕ ਹਫ਼ਤੇ ਉਰੇ ਘਾਹ ਕੱਟਿਆ ਜਾਂਦਾ ਐਦਾਂ ਮਸ਼ੀਨ ਨਾਲ, ਮਿੰਟੋ ਮਿੰਟੀ ਕੱਟ ਜਾਂਦੇ। ਸਾਰੇ ਪਾਰਕ ਦੇ ਵਿੱਚ ਘੁੰਮਦਾ ਬਾਈ ਇਹ। ਵਿੱਚ ਆ ਛੋਟੇ ਛੋਟੇ ਟਰੈਕ ਬਣਾਏ ਹੋਏ ਆ ਭੱਜਣ ਵਾਸਤੇ।
ਲੋ ਜੀ, ਪਾਰਕ 'ਚ ਘੁੰਮ ਆਏ ਅੱਧਾ ਪੌਣਾ ਘੰਟਾ ਤੇ ਹੁਣ ਚੱਲਦੇ ਆਪਾਂ ਘਰ ਨੂੰ ਤੇ ਜਾ ਕੇ ਪੀਂਦੇ ਆ ਚਾਹ ਪਾਣੀ। ਹੁਣ ਆਪਾਂ ਘਰੇ ਆ ਕੇ ਬੈਠੇ ਆ। ਆਹ ਜੋਬਨ ਦਾ ਰਹਿੰਦਾ ਯਾਰ ਫੋਲੀਓ ਜਿਹਾ ਕਢਾਉਣਾ। ਜਦੋਂ ਇਹ ਸਕੂਲ ਵਾਲੇ ਲੈ ਕੇ ਜਾਂਦੇ ਨਾ ਬਾਹਰ, ਤਾਂ ਪੇਰੈਂਟਸ ਦੀ ਪਰਮਿਸ਼ਨ ਹੋਣੀ ਜ਼ਰੂਰੀ ਹੈ। ਸਾਈਨ ਜੇ ਕਰਾਉਣੇ ਆ, ਆਪਣਾ ਨਾਮ ਨੂਮ ਲਿਖਣਾ, ਇਹ ਸਾਰਾ ਕੁਛ ਆ। ਫਿਰ ਉਹਦੀ ਪਰਮਿਸ਼ਨ ਬਿਨਾਂ ਨਹੀਂ, ਬੱਚੇ ਨੂੰ ਸਕੂਲ 'ਚ ਛੱਡ ਜਾਂਦੇ ਆ, ਬਾਕੀ ਬੱਚਿਆਂ ਨੂੰ ਲੈ ਜਾਂਦੇ ਆ। ਜਿਹੜੇ ਬੱਚੇ ਆ ਭਰ ਕੇ ਨਹੀਂ ਦਿੰਦੇ ਫਾਰਮ, ਫਿਰ ਉਹਨਾਂ ਬੱਚਿਆਂ ਨੂੰ ਨਹੀਂ ਲੈ ਕੇ ਜਾਂਦੇ ਉਹ। ਇਹ ਮੈਂ ਦੇਣਾ ਸੀ, ਦੇਣਾ ਤਾਂ ਕੱਲ੍ਹ ਪਰਸੋਂ ਤਾ, ਪਰ ਲੇਟ ਹੋ ਗਿਆ। ਹੁਣ ਲੈ ਕੇ ਆਇਆ ਕਢਾ ਕੇ ਤੇ ਦਿੰਦੇ ਆ ਇਹ। ਤੇ ਸਭ ਤੋਂ ਪਹਿਲਾਂ ਪੀਏ ਪਾਣੀ। ਬੱਲਾ ਉਹ ਜੋਬਨ ਖਾ ਕੇ ਵੀ ਨਹੀਂ ਗਿਆ ਹੈਗਾ। ਪਹਿਲਾਂ ਘਰੇ ਕਹਿੰਦਾ ਮੈਂ ਜੀਲੋ 'ਚ ਜਾ ਕੇ ਖਾਊਂਗਾ। ਹੁਣ ਜੀਲੋ ਜਦ ਗਿਆ, ਰੋਇਆ ਇੰਨਾ ਨਾ, ਮੈਂ ਵੀਡੀਓ ਨਹੀਂ ਬਣਾ ਸਕਦਾ ਉਹਦੇ ਅੰਦਰ, ਨਹੀਂ ਮੈਂ ਤੁਹਾਨੂੰ ਦਿਖਾਉਣਾ ਤਾ ਉਹਦੇ ਕਿਹੜੇ ਕਰਤੱਬ ਦਿਖਾਉਂਦਾ ਤਾ ਉਹ। ਉਹ ਵਾਹਿਗੁਰੂ। ਚਾਏ। ਦੁਪਹਿਰ ਦੇ 12:15 ਹੋ ਚੁੱਕੇ ਆ। ਹੁਣ ਆਏ ਆ ਆਪਾਂ ਰਸਮ ਨੂੰ ਸਕੂਲੋਂ ਲੈਣ। ਇਹਦਾ ਹੁਣ ਪੂਰਾ ਹਫ਼ਤਾ ਹਾਫ ਡੇ ਹੀ ਹੈ। ਘਰੇ ਜੋਬਨ ਨੂੰ ਛੱਡ ਲਓ, ਰਸਮ ਨੂੰ ਲੈ ਜਾਓ, ਰਸਮ ਨੂੰ ਛੱਡ ਲਓ, ਜੋਬਨ ਨੂੰ, ਆਹੀ ਚੱਲੀ ਜਾਇਆ ਕਰਨਾ ਹੁਣ। ਉਹ ਗਰਮੀ ਬਹੁਤ ਅੱਜ ਯਾਰ, ਐਂ ਲੱਗਦਾ ਕਿ ਇੰਡੀਆ ਫਿਰਦੇ ਹੁੰਦੇ ਆ, ਇੰਨੀ ਕੈੜੀ ਧੁੱਪ ਨਿਕਲ ਆਉਂਦੀ 2 ਘੰਟੇ ਵਾਸਤੇ ਤਾਂ। ਲੋ ਜੀ, ਇਹ ਸਕੂਲ ਆ ਰਸਮ ਦਾ। क्या है, क्या है? ਹੈਂ?
Farfalla.
ਅੱਛਾ, ਪੜ੍ਹਾਈ ਨਹੀਂ ਕਰੀ ਹਜੇ, ਸ਼ੁਰੂ ਨਹੀਂ ਕਰੀ ਹਜੇ। ਲੋ, ਛੁੱਟੀ ਹੋ ਗਈ ਸਕੂਲ ਨੂੰ ਤੇ ਚੱਲੀਏ ਹੁਣ, ਚੱਲੀਏ। ਹੈਂ? ਪਤਾ ਨਹੀਂ ਕਿਆ ਬਣਾਇਆ ਪੁੱਤ। ਨਾ ਹੁਣ ਪੜ੍ਹਨ ਕਿੱਦਣ ਲੱਗਣਾ ਤੁਸੀਂ? ਹਾਂ ਬਈ, ਰੋਜ਼ ਜਾਂਦੇ ਬਸ ਇੱਕਣੇ ਆ, ਡਰਾਇੰਗ ਜਿਹੀ ਬਣਾ ਕੇ ਆ ਜਾਂਦੇ, ਕਦੇ ਕੁਛ ਕਰਦੇ ਆ, ਕਦੇ ਪਾਰਕ ਘੁੰਮਣ ਲੰਘ ਜਾਂਦੇ ਆ। ਹਫ਼ਤੇ 10 ਦਿਨ ਤਾਂ ਇਹੀ ਚੱਲੀ ਜਾਂਦਾ ਇਹਨਾਂ ਦਾ। ਉਹ ਬੈਲੋ, ਬੈਲੋ। ਠੀਕ ਹੈ, ਠੀਕ ਹੈ, ਦਿਖਾਤਾ ਹੁਣ, ਦਿਖਾਤਾ। ਲੋ ਜੀ, ਥੱਕ ਜਾਂਦੇ। ਕੀ ਬਣ ਗਿਆ ਅੱਜ? ਚੌਲ। ਅੱਜ ਬਣੇ ਚੌਲ। Italy ਦੇ ਵਿੱਚ ਮੌਸਮ ਦਾ ਨਹੀਂ ਪਤਾ ਲੱਗਦਾ ਹੈਗਾ। ਜਦੋਂ ਮੈਂ ਰਸਮ ਨੂੰ ਸਕੂਲੋਂ ਲੈਣ ਗਿਆ ਸੀ, ਉਦੋਂ ਇੰਨੀ ਗਰਮੀ ਲੱਗਦੀ ਸੀ, ਇੱਕਦਮ ਬੱਦਲਵਾਈ ਹੋ ਗਈ ਹੁਣ। ਤੇ ਇੱਧਰ ਪਲੇਨ ਜਾ ਰਿਹਾ। ਏਅਰਪੋਰਟ ਬਿਲਕੁਲ ਆਪਣੇ ਘਰ ਦੇ ਲਾਗੇ ਹੀ ਹੈ, 15 ਮਿੰਟ ਦੀ ਵਾਟ ਤੇ ਹੀ ਹੈ। ਪਤਾ ਨਹੀਂ ਬਾਈ, ਚੌਲ ਖਾਈਏ ਅੱਜ, ਲੱਸੀ, ਦਹੀਂ।
Sei pollice, dove sei pollice? Sono qua, sono Qua, come stai lì oggi? Qua sopra. Molto bene, grazie. Io vado via, arrivo anch'io.
Bravissimo! ਲੋ ਜੀ, ਜੀਲੋ ਵਿੱਚ ਸਿੱਖਦਾ ਗੱਲਾਂ ਹੁਣ ਇਹ। ਇਹ ਹੁਣ ਮਸੀਂ ਤਿਆਰ ਹੋਇਆ ਬਾਈ ਮੁੰਡਾ ਇਹ। ਠੀਕ ਹੈ। ਹੈਂ?
ਮੈਂ ਬੋਤਲ ਦਿਖਾ ਦੇ।
ਲੈ ਬੋਤਲ ਵੀ ਦਿਖਾ। ਲੋ ਜੀ, ਅੱਜ ਹੋ ਗਿਆ ਨੈਕਸਟ ਡੇ। ਹੁਣ ਕੁਲਵੀਰ ਆਇਆ ਇੰਡੀਆ ਤੋਂ, ਉਹ ਕਹਿੰਦਾ ਵੀ ਮਿਲਣਾ। ਹੁਣ ਅਸੀਂ ਚੱਲੇ ਆਂ ਬਾਰ ਤੇ ਕਾਫੇ ਕੂਫੇ ਪੀਣੀ, ਨਾਲੇ ਗੱਪ ਸ਼ੱਪ ਲਾਉਣੇ ਜਾ ਕੇ। ਇੱਥੇ ਲਾਗੇ ਬਾਰ ਆਪਣੇ 2 ਕਿਲੋਮੀਟਰ ਤੇ ਹੀ ਨਵੀਂ ਬਾਰ ਬਣੀ, ਉਹਦੇ ਉੱਪਰ ਚੱਲਦੇ ਆਂ। ਓ ਵਾਹਿਗੁਰੂ ਸੱਚਾ ਪਾਤਸ਼ਾਹ, ਤੰਦਰੁਸਤੀ ਬਖਸ਼ੀਂ। ਲੋ ਜੀ, ਇੱਧਰ ਬੰਦੇ ਤਿਆਰ ਖੜੇ ਆ ਪੂਰੇ ਕਾਫੇ ਪੀਣ ਨੂੰ। ਲੋ ਜੀ, ਪੈਟਰੋਲ ਪੰਪ ਤੇ ਆਏ ਆਂ ਅਸੀਂ ਇੱਥੇ ਚਾਹ ਪਾਣੀ ਪੀਣ ਤੇ ਗੱਪ ਸ਼ੱਪ ਲਾਉਣ। ਹੋਰ ਜੀ ਕਿੱਦਾਂ?
ਵਧੀਆ ਜੀ।
ਕਿਆ ਆ ਬੰਦਾ ਆਇਆ ਇੰਡੀਆ ਤੋਂ।
ਫਾਰਮ ਚ ਆਇਆ।
ਫਾਰਮ ਚ ਆਇਆ ਪੂਰਾ। ਤੇ ਆ ਇੱਧਰ ਵੱਡਾ ਹਾਈਵੇ ਲੰਘਦਾ ਮਿਲਾਨ ਵਨੇਸੀ ਵਾਲਾ। ਲੋ ਜੀ, ਇੱਥੇ ਹੈਗਾ ਡੀਜ਼ਲ 1.60 ਨੂੰ ਤੇ ਪੈਟਰੋਲ ਹੈਗਾ 1.64 ਨੂੰ। ਲਾ ਲਓ ਵੀ 180 ਕੁ ਰੁਪਏ ਲਾ ਲਓ ਇੰਡੀਆ ਦਾ, 170 ਰੁਪਈਆ ਦੇ ਹਿਸਾਬ ਨਾਲ ਲੀਟਰ ਆ ਉਰੇ। ਇਹ ਨਵਾਂ ਪੰਪ ਖੋਲ੍ਹਿਆ ਤੇ ਇੱਧਰਲੀ ਸਾਈਡ ਕਾਰ ਵਾਸ਼ ਵਾਲਾ ਵੀ ਆ, ਗੱਡੀਆਂ ਗੁੱਡੀਆਂ ਧੋਣ ਨੂੰ ਵਧੀਆ ਬਣਾਇਆ ਉਰੇ। ਲੋ ਜੀ, ਖਾਣ ਦਾ ਸਮਾਨ ਆ ਗਿਆ ਹਜੇ, ਪੀਣ ਦਾ ਆਉਣਾ ਹੈ, ਚਾਹ ਨਹੀਂ ਆਈ ਹਜੇ।
ਇੱਕ ਬੈਟਸਮੈਨ ਜਿੱਦਾਂ ਚਾਰ ਤੋਂ ਹੀ ਹੋ ਗਏ ਆ, ਇੱਕ ਬੰਦਾ ਹੋਰ ਚਾਹੀਦਾ ਵਿੱਚ।
ਲੋ ਜੀ, ਚਾਹ ਆ ਗਈ ਆਪਣੀ। ਹੁਣ ਚਾਹ ਬ੍ਰੇਕਫਾਸਟ ਕਰਨ ਲੱਗੇ, ਹੁਣ ਬਾਹਰ ਆ ਗਏ ਸੀ ਅੱਜ। ਲੋ ਜੀ, ਹੁਣ ਆਪਾਂ ਆਏ ਆ ਲਿਡਲ ਬਾਈ ਗੁਰਸ਼ਿੰਦਰ ਨਾਲ ਘਰ ਦਾ ਸਮਾਨ ਸਮੂਨ ਲੈਣ। ਕੰਮ ਸ਼ੁਰੂ ਹੋ ਗਿਆ ਸਾਡਾ ਇਹ ਹੁਣ। ਹਾਂ, ਲਈਏ ਸਮਾਨ ਮਾੜਾ ਮੋਟਾ। ਪਹਿਲਾਂ ਉੱਥੇ ਬਹੁਤ ਟਾਈਮ ਲੱਗ ਗਿਆ ਬਾਹਰ ਤੇ, ਉੱਥੇ ਬੈਠੇ ਗੱਲਾਂ ਬਾਤਾਂ ਮਾਰੀ ਗਏ। ਇਹ ਹੈ ਜੀ ਲਿਡਲ। ਸਬਜ਼ੀ ਲਿਆਣੀ ਯਾਰ ਮੈਂ ਤਾਂ। ਲੋ ਜੀ, ਸਮਾਨ ਲੈ ਲਿਆ। Grazie, ciao.
ਲਾਤੇ। ਚਾਕਲੇਟ। ਇਹ ਕੌਣ ਲਿਆ ਆ? ਮੈਂ ਚੱਲਿਆ ਪਤਾ ਹੁਣ ਕੰਮ ਤੇ ਜਾਣਾ ਮੈਂ ਤਾਂ।
ਆ ਵਾਲੀ।
ਉਹ ਐਰੋ ਵਾਲੀ, ਵਾਓ, ਵਧੀਆ।
ਮਾਰੀਆ।
ਲੋ ਜੀ, ਰਸਮ ਨੂੰ ਸਕੂਲ ਤੋਂ ਲਿਆਤਾ। ਹੁਣ ਇਹ ਰੋਟੀ ਪਾਣੀ।
ਇੱਕ ਬੱਚਾ ਰਹਿ ਗਿਆ, ਇੱਕ ਬੱਚਾ।
ਇੱਕ ਰਹਿੰਦਾ, ਜੋ ਬੰਨੇ ਆਉਣਾ ਹਜੇ 3:45 ਵਜੇ। ਠੀਕ ਹੈ, ਤੇ ਬਾਕੀ ਅੱਜ ਦਾ ਬਲੌਗ ਇੰਨਾ ਕੁ ਸੀ। ਜੇ ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ ਤੇ ਮਿਲਦੇ ਆ ਤੁਹਾਨੂੰ
ਅਗਲੇ ਬਲੌਗ 'ਚ। ਬਾਏ।
ਬਾਏ।